ਓਏ, ਇੱਧਰ, ਇੱਧਰ ਆ ਮਾੜਾ ਜਿਹਾ। ਆ ਦੋ ਦੋ ਬੋਲ ਸੁਣਾਈਂ ਤੇ ਜ਼ਿੰਦਗੀ ਤੇਰੇ ਨਾਲ ਦੇ, ਜ਼ਿਆਦਾ ਨਹੀਂ ਗਾਉਣਾ, ਬਸ ਇਹਨਾਂ ਨੂੰ ਸੁਣਾਉਣਾ ਹੀ ਆ ਵੀ ਮੁੰਡੇ ਸੁਰੀਲੇ ਆ ਸਾਰੇ, ਸਾਰੇ ਮੁੰਡੇ ਸੁਰੀਲੇ, ਦੋਨੇ ਜਿਹੜੇ ਆਹ ਪੈਸੇ ਚੱਕਦੇ ਸਾਰੇ ਇਹ ਸੁਰੀਲੇ ਆ। ਸੇਮ ਸਕੇਲ ਰੱਖ ਕੇ ਚੱਲ, ਦੋ ਬੋਲ। ਹਾਂ, ਸਕੇਲ ਖਸਾ। ਠੀਕ ਹੈ, ਉੱਚਾ ਤਾਂ ਨਹੀਂ ਹੈਗਾ? ਉੱਚਾ ਨਾ? ਉੱਚਾ ਭਰਾਵਾ, ਥੱਲੇ ਰੱਖ, ਦੂਜਾ ਗਲਾ ਰੱਖ। ਹਾਂ, ਹੁਣ ਠੀਕ ਹੈ। ਚੱਲ ਬਈ, ਚੱਲ ਬਈ।
ਓ ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਓ ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਓ ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਐ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾ ਵੇ ਮਾਹੀ ਵੇ, ਓ ਮੈਨੂੰ ਤੇਰਾ ਇੰਤਜ਼ਾਰ।
ਮੁੰਡਾ ਇਹ ਵੀ ਸੁਰੀਲਾ ਹੈ। ਗੋਰੀ ਕਿੱਥੇ ਗਿਆ ਹੈ? ਇੱਧਰ ਆ ਕਾਕਾ, ਫਟਾਫਟ ਛੇਤੀ ਆ। ਤੂੰ ਵੀ ਇਹੀ ਸਕੇਲ ਰੱਖਣਾ ਵਾ। ਚੱਲ।
ਪਹਿਲਾਂ ਤਾਂ ਮੇਰੇ ਮਾਮਾ ਜੀ ਵਾਸਤੇ ਤਾੜੀ ਲਾ ਦੇ।
ਓ ਚੱਲ, ਤਾੜੀਆਂ ਲਾਈ ਜਾਂਦੇ ਹੋ। ਚੱਲ ਛੇਤੀ ਕਰ, ਟਾਈਮ ਬਹੁਤ ਥੋੜ੍ਹਾ।
ਹਾਂ, ਦਿਲ ਤੇਰੇ ਨਾਮ, ਮੇਰੀ ਜਾਨ ਤੇਰੇ ਨਾਮ, ਹਾਂ, ਤੇਰੇ ਨਾਲ ਸੁਬਾਹ ਮੇਰੀ, ਤੇਰੇ ਨਾਲ ਸ਼ਾਮ, ਗੱਲ ਮੇਰੀ ਕਿਉਂ ਨਹੀਂ ਮੰਨਦਾ ਮਾਹੀ ਵੇ, ਜ਼ਿੰਦਗੀ ਐ ਤੇਰੇ ਨਾਲ, ਤੂੰ ਮੇਰਾ ਏ ਪਿਆਰ, ਆ ਜਾ ਵੇ ਮਾਹੀ ਵੇ, ਮੈਨੂੰ ਤੇਰਾ ਇੰਤਜ਼ਾਰ।
ਸੁਰ ਸਾਰੇ 'ਚ ਹੈ, ਥੋੜ੍ਹੀ ਤਿਆਰੀ ਕਰਾਉਣ ਵਾਲੀ ਹੈਗੀ ਹੈ, ਪਰ ਹਜੇ ਤਾੜੀਆਂ ਇਹਨਾਂ ਸਾਰਿਆਂ ਵਾਸਤੇ ਮਾਰੋ, ਸਾਰੇ ਗਾਉਂਦੇ ਇਹ।